ਜੰਮੂ ਕਸ਼ਮੀਰ ਦੇ ਸਾਬਾ ਸੈਕਟਰ ਵਿਤਨਾਤ ਜਨਾਲਾ ਦੇ ਪਿੰਡ ਹਰੜ ਕਲਾ ਦੇ ਰਹਿਣ ਵਾਲੇ ਫੌਜੀ ਜਵਾਨ ਹਰਵੰਤ ਸਿੰਘ ਦੀ ਡਿਊਟੀ ਦੌਰਾਨ ਅਚਾਨਕ ਦਿਲ ਦਾ ਦੌਰਾ ਪੈਣ ਕਰਕੇ ਸ਼ਹੀਦ ਹੋ ਗਿਆ ਹਰਵੰਤ ਸਿੰਘ 8 ਸਿੱਖਲਾਈ ਫਤਿਹਪੁਰ ਬਟਾਲੀਅਨ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਸੀ ਅੱਜ ਸ਼ਹੀਦ ਨਾਇਕ ਹਰਵੰਤ ਸਿੰਘ ਦੀ ਮਿੱਤਰ ਦੇ ਜਦੋਂ ਉਸਦੇ ਜੱਦੀ ਪਿੰਡ ਪਹੁੰਚੀ ਤਾਂ ਪੂਰੇ ਪਿੰਡ ਦੀਆਂ ਅੱਖਾਂ ਨਾਮ ਅਤੇ ਰਵੰਤ ਸਿੰਘ ਦੇ ਪਰਿਵਾਰਕ ਮੈਂਬਰਾਂ ਰੋ ਰੋ ਕੇ ਬੁਰਾ ਹਾਲ ਸੀ ਪੁੱਤ ਨੇ ਸਿੱਧੀ ਲਈ ਜੋ ਕਿੰਨਾ ਚਿਰ ਹੋ ਗਿਆ ਪੋਜਪਤੀ ਕੀ ਤਿੰਨ ਸਾਲ ਸਾਰੇ ਰਹਿ ਗਏ ਉਸ ਦੇ ਖਤਮ ਹੀ ਸਭ ਨੇ ਸਰ ਇਹਨਾਂ ਦੇ ਪਿਤਾ ਵੀ ਪੈਨੋ ਪੋਜ ਦੇ ਵਿੱਚ ਕਿੰਨਾ ਮਾਣ ਮਹਿਸੂਸ ਕਰਦੇ ਜੋ ਬੜਾ ਮਾਣ ਮਹਿਸੂਸ ਕਰਦੀ ਆ ਮੈਂ ਹੁਣ ਮੈਂ ਆਪਣੇ ਪੁੱਤ ਦਾ ਮਾਣ ਪੂਰਾ ਕਰਦੀ ਆ ਮੇਰਾ ਪੁੱਤ ਮਾਣ ਨਾ ਆਇਆ ਮੇਰਾ ਪੁੱਤ ਮਾਣ ਨਾ ਆਇਆ ਵਾਹ ਛੋਟਾ ਪੋਤੂ ਵੀ ਦੇਖਦੀ ਸੇਵਾ ਕਰ ਰਿਹਾ ਹਾਂ ਵੀ ਦੇਖਦੀ ਸੇਵਾ ਕਰਦਾ ਵਾ ਉਹ ਵੀ ਦੇਖਦੀ ਸੇਵਾ ਅਖੀਰ ਦੇ ਵਿੱਚ ਕਦੋਂ ਗੱਲ ਹੋਈ ਤੁਹਾਡੀ ਕੋਈ ਗੱਲ ਪਾ ਦੋ ਕੀ ਕੱਲ ਮੇਰੀ 2:30 ਵਜੇ ਗੱਲ ਹੋਈ ਅੱਛਾ ਤੇ ਸਵੇਰੇ ਸਵੇਰ ਵੀ 12:00 ਕੋਈ ਜਿਹਾ ਵੀ ਕੀਤੀ ਆ ਤੇ 1:30 2:30 ਵਜੇ ਵੀ ਕੀਤੀ ਆ ਵੀਡੀਓ ਕਾਲ ਕੀਤੀ ਮੇਰੇ ਨਾਲ ਮੈਨੂੰ ਆਂਦਾ ਮਾਂ ਕੀ ਕਰਨੀ ਮੈਂ ਹਾਂ ਰੋਟੀ ਖਾਣ ਲੱਗੀ ਪੁੱਤ ਰੋਟੀ ਖਾਣ ਲਈ ਆ ਮੈਂ ਮੇਰੀ ਗੱਲ ਹੋਈ ਵੀਡੀਓ ਕਾਲ ਕੀਤੀ ਉਹ ਤੋਂ ਬਾਅਦ ਆਈ ਹੋਈ ਨਹੀਂ ਉਹ ਤਾਂ ਠੀਕ ਠਾਕ ਸੀ ਉਹ ਤਾਂ ਠੀਕ ਠਾਕ ਸੀ ਅੱਛਾ ਬੇਟਾ ਵਿਆਹ ਸੀ ਇਹ ਵੀ ਆਇਆ ਬੇਟਾ ਦਾਦਾ ਦਾ ਮਗਰ ਲੱਗਾ ਕਿਵੇਂ ਇੱਥੇ ਬਹੁਤ ਬੀ ਬਹੁਤ ਕੋ ਮੈਂ ਉਹ ਵੀਰਾ ਇੱਥੇ ਮੁੰਡਾ ਹਟਾ ਉਹਨੂੰ ਪਤਾ ਮੈਨੂੰ ਤੇ ਇਹਨਾਂ ਦੱਸਿਆ ਹੀ ਨਹੀਂ ਪੁੱਤ ਮੇਰਾ ਆਂਡ ਅਟੈਕ ਹੋ ਗਿਆ ਪਤਾ ਨਹੀਂ ਲੱਗਦਾ ਕਿਤਾ ਇਹਨੂੰ ਪਤਾ ਮੁੰਡਿਆਂ ਨੂੰ ਇਹ ਲੈ ਇਹ ਇੱਥੇ ਠੀਕ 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 ਹੈ ਮੈਂ ਨੂੰ ਮੇਰਾ ਸਾਥ ਚਾਹੇ ਮੈਂ ਕੋ ਇਨੀ ਵੀਰ ਦਾ ਮੁੰਡਾ ਆਖਰੀ ਟਾਈਮ ਤੱਕ ਦੀ ਕੋਈ ਗੱਲ ਬਾਤ ਹੋਈ ਹੈ ਵੀ ਅੱਜ ਮੁੰਡਾ ਖੜ ਜਾਂਦਾ ਹੈ ਜੀ ਤਾਦੀ ਗੱਲਬਾਤ ਹੋਈ ਆਖਰੀ ਟਾਈਮ ਕੋਈ ਹਾਂਜੀ ਬਸ ਹਾਲ ਚਾਲ ਪੁੱਛਿਆ ਔਰ ਕੋਈ ਨਹੀਂ ਗੱਲਬਾਤ ਸ਼ਾਮੀ ਜੀ ਹੋਏ ਐਚ ਆਰ ਕਮੇ ਅੱਜ ਕਿੰਨਾ ਫਖਰ ਮਹਿਸੂਸ ਆ ਇਹਨਾਂ ਦੀ ਮਤਲਬ ਸਾਦਤ ਹੋ ਗਈ ਹੈ ਫਖਰ ਤੇ ਬੜਾ ਮਹਿਸੂਸ ਆ ਠੀਕ ਹੈ ਪਹਿਲੇ ਕਰਦੇ ਆ ਆ ਮੇਰੇ ਵੀਰ ਦਾ ਬੇਟਾ ਜੀ ਇਹ ਮੇਰੇ ਵੀਰ ਦਾ ਬੇਟਾ ਆ ਆ ਲਾਦੇ ਵੀਰ ਦਾ ਜੀ ਤੁਹਾਡਾ ਵੀਰ ਦੇ ਦੀ ਸੇਵਾ ਕਰਕੇ ਕੀ ਕਰਦੇ ਤੁਸੀਂ ਖੁਦ ਹੀ ਦੇ ਦੀ ਸੇਵਾ ਕਰ ਮੇਰਾ ਵੀਰ ਪਲਵਾਨ ਸੀ ਕਬੱਡੀ ਦਾ 8 ਛਕ ਲਈਦਾ ਮੇਰਾ ਵੀਰ ਪਲਵਾਨ ਸੀ ਸਾਰੀ ਜੁੰਡ ਸ਼ਬਦ ਕਰਦੀ ਆ ਮੇਰਾ ਵੀਰ ਇਦਾਂ ਹੀ ਅਟੈਕ ਹੋ ਕੇ ਮਰ ਗਿਆ ਪਤਾ ਹੀ ਨਹੀਂ ਲੱਗਾ ਮੇਰੇ ਵੀਰ ਨੂੰ ਕੀ ਹੋ ਗਿਆ ਓਏ ਓ ਮੇਰਾ ਬੱਬਰ ਸ਼ੇਰ ਹੀ ਵੀਰ ਹੀ ਦੋਏ ਭਰਾ ਇਕੱਠੇ ਚਲਾਣਾ ਚੱਲਦੇ ਸੀਗੇ ਮੇਰੇ ਵੀਰ ਦੇ ਐੜੇ ਐੜੇ ਤਗੜੇ ਡੌਲੇ ਸੀ ਮੇਰੇ ਵੀਰ ਨੂੰ ਪਤਾ ਨਹੀਂ ਕੀ ਹੋ ਗਿਆ ਜਾਣਗੀ ਪਿੰਡ ਚ ਵੀ ਹੈ ਮੇਰਾ ਵੀਰ ਆਊਟ ਪਾਸ ਆ ਸੀ ਆਊਟ ਪਾਸ ਆਇਆ ਸੀਗਾ ਮੇਰਾ ਵੀਰ ਸ਼ਨੀ ਆਦਿਵਾਰ ਆਊਟ ਪਾਸ ਆਇਆ ਸੀ ਆਪਣੇ ਮੁੰਡੇ ਦਾ ਮਿਲ ਕੇ ਗਿਆ ਉਹਨੂੰ ਕਹਿੰਦਾ ਮੈਂ ਉਹਦਾ ਉਹ ਟੇਦੂਆ ਘਟਾਉਣਾ ਵਾਂ ਤੇ ਮੇਰੇ ਨਾਲ ਗੱਲ ਕੀਤੀ ਵੀਰਾਂ ਦਾ ਇੱਥੇ ਧਿਆਨ ਨਾ ਰਵੀ ਇੱਥੇ ਖਤਰਾ ਬੜਾ ਹੀ ਇੱਥੇ ਆਪ ਦਾ ਪਤਾ ਹੀ ਨਹੀਂ ਵੀਰ ਮੇਰੇ ਨੇ ਪਹਿਲਾਂ ਚਲ ਜਣਾ ਆ ਮੈਨੂੰ ਕਹਿੰਦਾ ਇੱਥੇ ਨਿਸ਼ਾਰੇ ਖਤਰਾ ਬੜਾਈਉ ਜਿੱਥੇ ਤੇਰੀ ਜੁੰਟਿਆ ਆਂਦਾ ਮੈਂ ਇੱਥੇ ਰਹਿ ਕੇ ਗਿਆ ਵਾਂ ਬੜਾ ਫੈਰ ਆਉਂਦਾ ਇੱਥੇ ਮੇਰੇ ਨਾਲ ਛਣੀ ਐਦਵਾਰ ਹੋਈ ਮੇਰੇ ਨਾਲ ਗੱਲ ਮੈਨੂੰ ਕਹਿੰਦਾ ਇੱਥੇ ਧਿਆਨ ਨਾ ਰਹੀਂ ਮੈਨਾਂ ਧਿਆਨ ਨਾ ਰਹੀਂ ਕਹਿੰਦਾ ਇਹ ਵੀ ਇੱਥੇ ਖਤਰਾ ਬੜਾ ਨਿਸ਼ਾਰੇ ਕਹਿੰਦਾ ਇਹ ਤੇ ਮੈਂ ਜੁੰਡ 'ਚ ਰਹਿ ਕੇ ਗਿਆ ਇੱਥੇ ਬਹੁਤ ਫੈਰ ਆਉਂਦਾ ਆ ਮੈਨੂੰ ਕਹਿੰਦਾ ਧਿਆਨ ਨਾ ਰਹੀਂ ਤੇ ਆਪ ਦਾ ਪਤਾ ਹੀ ਨਹੀਂ ਮੇਰਾ ਵੀਰ ਚਲ ਗਿਆ ਮੇਰਾ ਵੀਰ ਦੇਸ਼ ਲਈ ਸ਼ਹੀਦ ਹੋਇਆ ਵਾ ਮੈਨੂੰ ਫਖਰ ਆ ਮੇਰੇ ਪੂਰੇ ਪਰਿਵਾਰ ਨੂੰ ਫਖਰ ਆ ਮੇਰਾ ਦੇਸ਼ ਵੀਰ ਸ਼ਹੀਦ ਹੋਇਆ ਮੇਰਾ ਵੀਰ ਮੇਰਾ ਡੈਡੀ ਵੀ ਫੌਜੀ ਸੀਗਾ ਡੈਡੀ ਮੇਰੇ ਵੀ ਫੌਜੀ ਸੀਗੇ ਮੈਂ ਵੀ ਫੌਜੀ ਆ ਮੇਰੀ 3 ਛਕਲਾਈ ਜੁੰਟਿਆ ਮੇਰੇ ਵੀਰ ਨੂੰ ਪੂਰਾ ਗਰਵ ਆ ਦੇਸ਼ ਦੇ ਪੂਰਾ ਮੇਰੇ ਪਰਿਵਾਰ ਨੂੰ ਗਰਵ ਆ ਇਹ ਜਵਾਨ 8 ਛਕਲਾਈ ਫਤਿਹਪੁਰ ਬਟਾਲੀਆ ਦਾ ਜਵਾਨ ਆ ਤਕਰੀਬਨ ਸਾਡੀ ਜੁੰਟ ਸ਼ਾਂਭਾ ਡਿਪਲੋਏ ਤੇ ਕੱਲ 5 ਵਜੇ ਦੀ ਮਤਲਬ ਖਬਰ ਮਿਲੀ ਕਿ ਦਈ ਡਿਊਟੀ ਦੇ ਦੌਰਾਨ ਗਿਰ ਗਿਆ ਡਿੱਗਨ ਤੋਂ ਬਾਅਦ ਇਹਨੂੰ ਹਸਪੀਟਲ ਲੈ ਕੇ ਕਿਤੇ ਡਾਕਟਰ ਨੇ ਡਟ ਕੋਸ਼ ਕਰਾਉਂਦਾ ਕਾਰਨ ਪੁੱਛ ਲਗਾ ਕੀ ਕਾਰਨ ਕਾਰਨ ਕੁਛ ਨਹੀਂ ਲਹਾਰ ਟੋਕਦੀ ਆਡਾ ਟੈਕੀਕ ਡਿਊਟੀ ਤੁਹਾਡੇ ਨਾਲ ਤਾਂ ਨਾ ਸੀ ਤੇ ਕਿਵੇਂ ਦਾ ਬਿਹੇਵ ਚ ਕਰਦਾ ਲਗਭਗ 10 11 ਸਾਲ ਨੌਕਰੀ ਇਹਦੀ ਉਹ ਬਿਹੇਵਰ ਤੇ ਬਹੁਤ ਹੀ ਇਹ ਜਵਾਨ ਫੌਜ ਵਿੱਚ ਜਾਣ ਦੇ ਅੱਗੇ ਤੋਂ ਮੁਸ਼ਕਲ ਹੀ ਹੈ ਅੱਜ ਕੱਲ ਤੇ ਤੁਹਾਨੂੰ ਪਤਾ ਵੈਸੇ ਵੀ ਅਗਨੀ ਵੀ ਪ੍ਰਥਾ ਚੱਲ ਗਈ ਹੈ ਪਰ ਇਸ ਤਰ੍ਹਾਂ ਦੇ ਮੋਟੀਵੇਟਿਡ ਜਵਾਨ ਬਹੁਤ ਹੀ ਘੱਟ ਮਿਲਦੇ ਆ ਬਹੁਤ ਹੀ ਤੜੜਾ ਪਲੇਅਰ ਵੀ ਹੀ ਰੈਸਲਰ ਵੀ ਹੀ ਬੌਕਸਰ ਵੀ ਹੀ ਬਹੁਤ ਹੀ ਵਧੀਆ ਡਿਊਟੀ ਪਾਈ ਗਈ ਇਹਦੀ ਔਰ ਬਹੁਤ ਵਧੀਆ ਜਵਾਨ ਨੇ ਬੜਾ ਇਮਾਨਦਾਰ ਬੰਦਾ ਹੈ ਇੱਕ ਦੇਸ਼ ਨੂੰ ਕਾਟਾ ਪਿਆ ਹੈ ਬਹੁਤ ਵੱਡੀ ਦੇਸ਼ ਨੂੰ ਤੇ ਪਿਆ ਹੈ ਸਾਡੀ ਜੁਣ ਨੂੰ ਬਹੁਤ ਵੱਡਾ ਕਾਟਾ ਪਿਆ ਸੀਦਾ ਕਿਸ ਤਰ੍ਹਾਂ ਦੇ ਜਵਾਨ ਅੱਗੇ ਤੁਹਾਨੂੰ ਸ਼ਾਇਦ ਨਹੀਂ ਮਿਲ ਜਿਵੇਂ ਦੇਖਦੇ ਕਿ ਇਹਦੇ ਪਿਤਾ ਵੀ ਫੌਜੀ ਤੇ ਇੱਕ ਛੋਟਾ ਭਰਾ ਵੀ ਫੌਜ ਆ ਵੀ ਪਹੁੰਚਾ ਸਾਰਾ ਪਰਿਵਾਰੀ ਜੀ ਕਿਵੇਂ ਦੇਖਦੇ ਸਾਰੇ ਪਰਿਵਾਰ ਦੀ ਸੇਵਾ ਲਈ ਬਾਕੀ ਜੋ ਵੀ ਹੁਣ ਕਰ ਰਹੇ ਆਪਣਾ ਸਰਕਾਰ ਨਾਲ ਜੋ ਵੀ ਆਪਣਾ ਇਹਨਾਂ ਦਾ ਬੰਦਾ ਉਹ ਦੁਆਇਆ ਜਾਊਗਾ ਜੋ ਵੀ ਹੈਗਾ ਸਭ ਠੀਕ ਹੈ ਜੀ